ਉਹ ਲੋ ਜੀ, ਤੋੜ ਤੇ ਰਿਕਾਰਡ, ਤੋੜ ਤੇ ਰਿਕਾਰਡ, ਤੋੜ ਤੇ ਰਿਕਾਰਡ, ਸੂਟਾਂ ਦੇ ਰੇਟਾਂ 'ਚ ਤੋੜ ਤੇ ਰਿਕਾਰਡ। ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ, ਲੈ ਜਾਓ ਦੋ ਸੌ ਰੁਪਏ 'ਚ। ਜਿਹੜਾ ਬਾਜ਼ਾਰ 'ਚ ਮਿਲਦਾ ਅੱਠ ਅੱਠ ਸੌ ਦਾ ਸੂਟ, ਲੈ ਜਾਓ Matu Shree Dastar ਬਾਘੇ ਪੁਰਾਣੇ ਤੋਂ ਸਿਰਫ ਦੋ ਸੌ ਰੁਪਏ 'ਚ। ਚਾਰ ਦਿਨ ਦੀ ਸੇਲ ਲਾਤੀ ਆ, ਤੇਰਾਂ ਜੂਨ ਤੱਕ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਆ ਜਾਓ, ਲੈ ਜਾਓ ਦੋ ਸੌ ਰੁਪਏ। ਬਾਈ ਜੀ, ਦੁਪੱਟਾ ਵੀ ਨਾਲ, ਕੱਪੜਾ ਵੀ ਪੰਜ ਮੀਟਰ, ਕੱਪੜਾ ਵੀ ਟੌਪ ਦਾ, ਯਾਰ ਦੋ ਸੌ ਰੁਪਏ 'ਚ।
ਬਿਲਕੁਲ ਭਾਜੀ, ਪਿਓਰ ਦੁਪੱਟੇ ਲਾ ਕੇ ਦੋ ਸੌ ਰੁਪਏ ਦਾ ਚੈਲੰਜ ਕਰਦੇ ਆ। ਪੰਜ ਮੀਟਰ ਸੂਟ ਨਾਲ ਦੁਪੱਟਾ ਪਿਓਰ ਦਾ। ਡਿਜ਼ਾਈਨ ਚੈੱਕ ਕਰੀ ਚੱਲੋ, ਓਏ ਇੱਕ ਤੋਂ ਇੱਕ ਹੈ।
ਤੁਸੀਂ ਕੱਪੜਿਆਂ ਦਾ ਕੰਮ ਕਰਦੇ ਹੋ, ਤੁਸੀਂ ਰੀਸੇਲਰ ਹੋ, ਦੁਕਾਨਦਾਰ ਹੋ, ਫੇਰੀ ਲਾ ਕੇ ਕੱਪੜਾ ਵੇਚਦੇ ਹੋ, ਆ ਜੋ ਰੇਟ ਤੁਹਾਨੂੰ ਅਸੀਂ ਦੇ ਤੇ ਕਿਸੇ ਨੇ ਨਹੀਂ ਦੇਣਾ। ਦੁਪੱਟੇ ਨਾਲ ਦੇ ਰਹੇ ਆ, ਪੰਜ ਮੀਟਰ ਦਾ ਸੂਟ ਦੇ ਰਹੇ ਆ, ਉਹ ਭਾਵੇਂ ਸੌ ਸੌ ਪੀਸ ਲੈ ਜਾਓ। ਇੱਥੇ ਏਦਾਂ ਨਹੀਂ ਕਹਿਣਾ ਵੀ ਇੱਕ ਦਵਾਂਗੇ, ਦੋ ਕਵਾਂਗੇ, ਵੱਡੇ ਫਾਇਦੇ ਕਰਨੇ। ਹੁਣ ਆਹ ਵੀ ਚੈੱਕ ਕਰ ਲਓ।
ਆਹ ਚੈੱਕ ਕਰੋ ਜੀ, ਸੱਤ ਸੌ ਰੁਪਏ ਦਾ ਸੂਟ ਕਾਟਨ ਦੇ ਦੁਪੱਟੇ ਵਾਲਾ ਅਸੀਂ ਦੇਣੇ ਆ ਸੱਤ ਸੌ ਦੇ ਦੋ।
ਦੇਖੋ ਜੀ, ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ ਜੀ, ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ, ਰਿਕਾਰਡ ਤੋੜ ਦਿੱਤੇ ਆ। ਹੁਣ ਆ ਜਾਓ, ਲੁੱਟਾਂ ਨਾ ਕਰਾਓ। ਚਾਰੇ ਪਾਸੇ ਦੇਖੋ ਕਿੱਡਾ ਵੱਡਾ ਰਸ਼ ਪੈ ਗਿਆ। ਤੁਸੀਂ ਬੱਸ ਸਟੈਂਡ ਬਾਘੇ ਪੁਰਾਣੇ ਆ ਜਾਓ, ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਬੱਸ ਸਟੈਂਡ ਤੋਂ ਲੈ ਕੇ Matu Shree Dastar ਸਟੋਰ ਤੇ ਉਹ ਰਿਕਸ਼ੇ ਦੀ ਸਰਵਿਸ ਵੀ ਫ੍ਰੀ ਕਰਤੀ ਆ। ਫ੍ਰੀ 'ਚ ਰਿਕਸ਼ੇ 'ਚ ਬਹਿ ਕੇ ਆ ਜਾਓ, ਫ੍ਰੀ 'ਚ ਰਿਕਸ਼ੇ 'ਚ ਬਹਿ ਕੇ ਵਾਪਸ ਚਲ ਜਾਓ। ਆਹ ਰਿਕਾਰਡ ਆ, ਚੈਲੰਜ ਆ, ਜੇ ਕੋਈ ਤੁਹਾਨੂੰ ਸਾਢੇ ਤਿੰਨ ਸੌ ਦੇ ਵਿੱਚ ਕੋਈ ਸੂਟ ਦੇ ਦੇਵੇ।
ਆਹ ਚੱਕੋ ਜੀ, ਆਲ ਓਵਰ ਸੂਟ ਡਿਜੀਟਲ ਦੁਪੱਟਾ ਫੋਰ ਸਾਈਡ ਕੰਨੀ ਲੱਗਿਆ। ਬਾਜ਼ਾਰ 'ਚ ਰੇਟ ਹਜ਼ਾਰ, ਇੱਥੇ ਮਿਲਣਾ ਪੰਜ ਸੌ ਰੁਪਏ ਦਾ ਇੱਕ।
ਦੇਖੋ ਜੀ, ਪੰਦਰਾਂ ਪੰਦਰਾਂ ਸੌ, ਸੋਲਾਂ ਸੋਲਾਂ ਸੌ ਵਾਲੇ ਸੂਟ ਵੀ ਪੰਜ ਪੰਜ ਸੌ ਦੇ ਵਿੱਚ ਕਰਤੇ ਆ ਜੀ, ਪੰਜ ਪੰਜ ਸੌ ਚ ਕਰਤੇ ਆ। ਰੰਗ ਦੇਖੋ, ਡਿਜ਼ਾਈਨ ਦੇਖੋ, ਉਹ ਹੈਵੀ ਦੁਪੱਟੇ ਦੇਖੋ। ਉਹ ਨਹੀਂ ਦੇਣੇ, ਉਹ ਨਹੀਂ ਦੇਣੇ, ਉਹ ਕਿਸੇ ਨੇ ਇੰਨੇ ਸਸਤੇ ਸੂਟ ਨਹੀਂ ਦੇਣੇ।
ਚੱਕੋ ਜੀ, ਆਲ ਓਵਰ ਸੂਟ ਨਾਲ ਪਿਓਰ ਦੁਪੱਟਾ, ਸ਼ੰਕਰ ਦਾ ਬ੍ਰਾਂਡ, ਸ਼ੰਕਰ ਦਾ ਬ੍ਰਾਂਡ, ਸਾਢੇ ਛੇ ਸੌ ਰੁਪਏ ਦਾ, ਸਾਢੇ ਛੇ ਸੌ ਰੁਪਏ ਦਾ ਕੈਮਰਿਕ ਸੂਟ ਪਿਓਰ ਦੁਪੱਟਾ ਜੀ।
ਦੇਖੋ ਜੀ, ਦੁਕਾਨਦਾਰ ਕੋਈ ਕਹਿੰਦਾ ਮੈਂ ਤਾਂ ਬਾਰਾਂ ਸੌ ਦਾ ਦੇਣਾ, ਕੋਈ ਕਹਿੰਦਾ ਸੋਲਾਂ ਸੌ ਦਾ ਦੇਣਾ, ਕੋਈ ਕਹਿੰਦਾ ਚੌਦਾਂ ਸੌ ਦਾ ਦੇਣਾ। ਉਹ ਹਿੱਕ ਠੋਕ ਕੇ ਗਾਰੰਟੀ ਦਿੰਨੇ ਆ, ਛੇ ਸੌ ਪੰਜਾਹ ਚ ਦਵਾਂਗੇ, ਕੱਪੜਾ ਵੀ ਟੌਪ ਦਾ।
ਚੱਕੋ ਜੀ, ਕਢਾਈਆਂ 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 ਕਢਾਈਆਂ, ਪਿਓਰ ਦੁਪੱਟੇ ਦੇ ਨਾਲ ਕਢਾਈਆਂ। ਬਾਜ਼ਾਰ 'ਚ ਰੇਟ ਪੰਦਰਾਂ ਸੌ, ਦੋ ਹਜ਼ਾਰ, ਇੱਥੇ ਸਾਢੇ ਛੇ ਸੌ।
ਉਹ ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬੜੀ ਦਾ ਕੱਪੜਾ ਲੈਣਾ, ਉਹ ਦੇਣ ਲੈਣ ਲਈ ਲੈਣਾ, ਓਏ ਆ ਜਾਓ, ਭੱਜ ਕੇ ਆ ਜਾਓ। ਓਏ ਇਦਾਂ ਦੇ ਪੰਜਾਹ ਹਜ਼ਾਰ ਵਾਲਾ ਕੱਪੜਾ ਦਾਜ ਬੜੀ ਜਿਹੜਾ ਤੁਸੀਂ ਬਾਜ਼ਾਰ 'ਚ ਲੈਂਦੇ ਹੋ, ਸਾਡੇ ਕੋਲੋਂ ਪੰਦਰਾਂ ਹਜ਼ਾਰ 'ਚ ਲੈ ਜਾਓ। ਬਾਜ਼ਾਰ ਨਾਲੋਂ ਸੱਤਰ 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 ਪਰਸੈਂਟ ਤੱਕ ਡਿਸਕਾਊਂਟ ਤੇ ਕੱਪੜਾ ਦੇ ਰਹੇ ਆ, ਠੋਕ ਕੇ ਦੇ ਰਹੇ ਆ, ਠੋਕ ਕੇ। ਆ ਚਾਰੇ ਪਾਸੇ ਰੌਣਕਾਂ ਐਵੇਂ ਨਹੀਂ ਲੱਗੀਆਂ, ਇਹ ਰੌਣਕਾਂ ਤਾਂ ਲੱਗੀਆਂ ਕਿਉਂਕਿ ਸੁਪਰ ਡੁਪਰ ਬੰਪਰ ਸੇਲ ਚੱਲ ਰਹੀ ਹੈ। ਚਾਰ ਦਿਨ ਤੁਹਾਨੂੰ ਮੈਂ ਕਹੀ ਜਾਣਾ, ਮੁੜ ਕੇ ਫਾਇਦੇ ਨਹੀਂ ਹੋਣੇ।
ਆਹ ਚੱਕੋ ਜੀ, ਕਢਾਈ ਵਾਲਾ ਸੂਟ ਸਾਢੇ ਅੱਠ ਸੌ ਰੁਪਏ ਦਾ, ਫਲੈਟ ਰੇਟ ਦੇ ਰਿਹਾ ਚਾਰ ਦਿਨ 'ਚ ਸਾਢੇ ਅੱਠ ਸੌ। ਡਿਜ਼ਾਈਨ ਚੈੱਕ ਕਰੋ, ਬੁਟੀਕ ਵਾਲੇ ਪੀਸ ਦੇ ਰਿਹਾ, ਬੁਟੀਕ ਵਾਲੇ। ਉਹ ਬੱਲੇ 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 ਬੱਲੇ, ਪਹੁੰਚਾ ਵਰਕ, ਉਹ ਨਾਲ ਦੁਪੱਟਾ ਪਿਓਰ ਚਨੌਣ ਦਾ, ਰੇਟ ਬਾਜ਼ਾਰ ਦਾ ਬਹੁਤ ਹੋਊਗਾ, ਇੱਥੇ ਹਜ਼ਾਰ ਰੁਪਏ ਦਾ ਸੂਟ ਮਿਲਣਾ।
ਓਏ ਆ ਵੀ ਲੈ ਜਾਓ ਇੱਕ ਹਜ਼ਾਰ ਚ, ਓਏ ਆ ਵੀ ਲੈ ਜਾਓ ਇੱਕ ਹਜ਼ਾਰ ਚ, ਇੱਕ ਇੱਕ ਹਜ਼ਾਰ ਚ। ਐਦਾਂ ਦੇ ਬੁਟੀਕਾਂ ਵਾਲੇ ਡਿਜ਼ਾਈਨਰ ਦੁਪੱਟੇ ਨਹੀਂ ਕਿਸੇ ਨੇ ਦੇਣੇ। ਪੱਚੀ ਸੌ ਦਾ ਸੂਟ ਬਾਜ਼ਾਰ 'ਚ ਆ, ਅਸੀਂ ਸਿਰਫ ਇੱਕ ਹਜ਼ਾਰ 'ਚ ਦੇਣਾ। ਆਹ ਦੇਖੋ ਗਲੇ ਦੇ ਕੰਮ, ਫਰੰਟ, ਘੇਰੇ, ਓਏ ਦੁਪੱਟੇ ਵੀ ਚੈੱਕ ਕਰ ਲਓ। ਰੇਟ ਛੱਡ ਦਿਓ ਗੱਲਾਂ, ਫ੍ਰੀ ਦੇ ਪਾ ਦੇ ਰਹੇ ਨੇ, ਫ੍ਰੀ ਦੇ ਪਾ ਤੁਹਾਨੂੰ। ਆਹ ਵੀ ਦੇਖੋ, ਮੈਂ ਕਿਹਾ ਮਲਾਈ ਵਰਗਾ ਕੱਪੜਾ ਆ, ਮਸਲੀਨ ਜਿਹਨੂੰ ਕਹਿੰਦੇ ਆ, ਰੰਗ ਵੀ ਪਿੰਕ, designer suits, ਇਹ ਵੀ ਬਾਰਾਂ ਸੌ ਚ ਹੀ ਦੇ ਦੇਣਾ ਆਪਾਂ। ਆਹ ਵੀ ਲੈ ਜਾਓ।
ਆਹ ਚੱਕੋ ਜੀ ਭਾਜੀ, ਇੱਕ ਹੋਰ ਪਟਾਕਾ ਪਾ ਦਿੰਨੇ ਆ। ਡਬਲ ਬੈੱਡ ਦੀ ਚਾਦਰ, ਪਿਓਰ ਕਾਟਨ ਦੀ ਡਬਲ ਬੈੱਡ ਦੀ ਚਾਦਰ, ਪਿੱਲੋ ਕਵਰ ਦੇ ਨਾਲ, ਬਾਜ਼ਾਰ ਦਾ ਰੇਟ ਹਜ਼ਾਰ ਰੁਪਿਆ, ਅਸੀਂ ਦੇਣਾ ਢਾਈ ਸੌ ਰੁਪਏ ਦੀ ਚਾਦਰ, ਢਾਈ ਸੌ ਰੁਪਏ ਦੀ ਚਾਦਰ।
ਹੂੰ
ਰੰਗ ਡਿਜ਼ਾਈਨ ਚੈੱਕ ਕਰੋ, ਉਹ ਰੰਗ ਡਿਜ਼ਾਈਨ ਚੈੱਕ ਕਰੋ ਭਾਜੀ, ਜਿੰਨੇ ਮਰਜ਼ੀ ਰੰਗ ਡਿਜ਼ਾਈਨ ਲੈ ਲਓ। ਆ ਵੀ ਚੱਕੋ, ਆ ਚੱਕੋ ਢਾਈ ਸੌ ਰੁਪਏ ਦਾ ਦੁਪੱਟਾ। ਬਾਘੇ ਪੁਰਾਣੇ ਚਾਰ ਦਿਨ, ਸੋਮ, ਮੰਗਲ, ਬੁੱਧ, ਵੀਰਵਾਰ ਤੱਕ ਦੀ ਸੇਲ ਆਤੀ ਹੈ, ਪੰਜਾਹ ਰੁਪਏ ਦਾ ਦੁਪੱਟਾ।
ਆਹ ਦੇਖੋ ਜੀ, ਭਰਾਵਾਂ ਦੇ ਹੀ ਫਾਇਦੇ ਕਰ ਦੇਣੇ ਆ। ਸੌ ਪਰਸੈਂਟ ਗੀਜ਼ਾ ਕਾਟਨ ਕੁੜਤਾ ਪਜਾਮਾ ਜਿਹੜਾ ਬਾਜ਼ਾਰ 'ਚ ਪੰਦਰਾਂ ਸੌ ਰੁਪਏ ਦਾ ਇੱਕ ਮਿਲਦਾ, ਸਾਡੇ ਕੋਲ ਸੱਤ ਸੌ ਦੇ ਦੋ ਲੈ ਜਾਓ। ਸਾਢੇ ਤਿੰਨ ਸੌ ਰੁਪਏ ਦਾ ਰਹਿ ਗਿਆ ਇੱਕ, ਜਿਹੜਾ ਪੰਦਰਾਂ ਪੰਦਰਾਂ ਸੌ ਲੈਂਦੇ ਆ। ਹੰਡਰਡ ਪਰਸੈਂਟ ਪ੍ਰੀਮੀਅਮ ਕੁਆਲਿਟੀ, ਹੰਡਰਡ percent ਕਹਿ ਰਹੇ ਆ, ਦੇਖੋ ਲਿਖ ਕੇ ਵੀ ਲਾਤਾ ਕਾਟਨ। ਦੇਖੋ ਪਿਆਰਾ ਜਿਹਾ ਪੀਸ ਆ, ਪੰਤਾਲੀ ਸੌ ਰੁਪਈਆ ਇਹਦਾ ਰੇਟ ਆ ਬਾਜ਼ਾਰ ਦਾ, ਅਸੀਂ ਦੇ ਦੇਣਾ ਦੋ ਹਜ਼ਾਰ ਬਾਈ ਸੌ ਦੇ ਵਿੱਚ। ਗਲੇ ਦੇ ਕੰਮ, ਘੇਰੇ ਦੇ ਕੰਮ, ਪੌਂਚਿਆਂ ਦੇ ਕੰਮ, ਦੁਪੱਟੇ ਲਗਜ਼ਰੀ। ਆਹ ਦੇਖੋ ਐਦਾਂ ਦੇ ਮਾਡਰਨ ਵਾਲੇ ਪੀਸਾਂ ਦੇ ਵੀ ਲਾਤੀਆਂ ਸੇਲਾਂ।
ਦੇਖੋ ਜੀ, ਸਿੱਧੀ ਸਾਦੀ ਗੱਲ ਹੈ, ਸੂਟ ਚਾਹੇ ਦੋ ਸੌ, ਢਾਈ ਸੌ, ਤਿੰਨ ਸੌ, ਪੰਜ ਸੌ, ਹਜ਼ਾਰ, ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ, ਪੰਜ ਪੰਜ, ਅੱਠ ਅੱਠ ਹਜ਼ਾਰ ਸੂਟਾਂ ਦੇ ਅੱਧੇ ਰੇਟ ਰਹਿ ਗਏ, ਅੱਧੇ ਰੇਟ ਰਹਿ ਗਏ, ਅੱਧੇ ਰੇਟ ਰਹਿ ਗਏ, ਅੱਧੇ ਰੇਟ ਰਹਿ ਗਏ।
ਆ ਜਾਓ ਛੇਤੀ ਆ ਜਾਓ, ਵੱਡੇ ਫਾਇਦੇ ਕਰ ਦੇਣੇ ਆ। ਟੌਪ ਦੀਆਂ ਚੀਜ਼ਾਂ, ਸੌ ਸੌ ਰੁਪਏ ਵਾਲੇ ਸੂਟ, ਰੈਡੀਮੇਡ ਚੀਜ਼ਾਂ ਦੇ ਵੀ ਫਾਇਦੇ ਕਰਦੇ ਆ। ਸੋ ਸਾਡੇ ਕੋਲ ਸੌ ਰੁਪਏ ਦਾ ਸੂਟ ਵੀ ਆਣਾ, ਦੋ ਸੌ ਦਾ ਵੀ ਆਣਾ, ਢਾਈ ਸੌ ਦਾ ਵੀ ਆਣਾ, ਸਾਡੇ ਕੋਲ ਪੱਚੀ ਸੌ ਦਾ ਵੀ ਹੈਗਾ, ਸਾਡੇ ਕੋਲ ਪੰਜ ਹਜ਼ਾਰ ਦਾ ਵੀ ਹੈਗਾ। ਐਦਾਂ ਦੇ ਸ਼ਗੂਫੇ, ਓਏ ਆਹ ਦੇਖੋ ਟੌਪ ਦੀਆਂ ਚੀਜ਼ਾਂ ਦੋ ਦੋ ਹਜ਼ਾਰ ਰੁਪਏ ਚ ਕਰਤੀਆਂ। ਆਹ ਬੁਟੀਕਾਂ ਵਾਲੇ ਪੀਸ ਇੱਕੀ ਇੱਕੀ ਸੌ, ਬਾਈ ਬਾਈ ਸੌ ਦੇ ਵਿੱਚ ਕਰਤੇ ਆ। ਕੱਪੜਾ ਵੀ ਸਸਤਾ, ਦੇਣਾ ਵੀ ਵਧੀਆ, ਡਿਜ਼ਾਈਨ ਵੀ ਲੇਟੈਸਟ ਦੇਣੇ ਆ, ਇਹ ਨਹੀਂ ਕੋਈ ਪੁਰਾਣਾ ਲੋਟ ਕੱਢ ਕੇ ਦੇ ਦੇਣਾ। ਇਸ ਲਈ ਆ ਜਾਓ, ਸਿਆਣੇ ਬਣੋ, ਹੋਰ ਪਾਸੇ ਲੁੱਟਾਂ ਨਾ ਕਰਾਓ। ਚਾਰ ਦਿਨ ਵੱਡੇ ਫਾਇਦੇ ਆ, ਕਰਾ ਲਓ, ਥੋੜੇ ਪੈਸਿਆਂ 'ਚ ਝੋਲੇ ਵੱਡੇ ਵੱਡੇ ਭਰ ਕੇ ਲੈ ਕੇ ਜਾਓ।
ਆਹ ਚੱਕੋ ਜੀ ਕਢਾਈ ਵਾਲੇ ਸੂਟ, ਬਾਜ਼ਾਰ ਦੇ ਵਿੱਚ ਹਜ਼ਾਰ ਰੁਪਏ ਦਾ ਸੂਟ, ਸੱਤ ਸੌ ਸਵਾਈ, ਸਤਾਰਾਂ ਸੌ ਦਾ, ਇੱਥੇ ਮਿਲਣਾ ਢਾਈ ਸੌ ਰੁਪਏ ਦਾ ਸੂਟ, ਸੀਤਾ ਸਤਾਇਆ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ।
ਆਹ ਦੇਖੋ, ਕੋਈ ਹਜ਼ਾਰ ਰੁਪਈਆ ਖਰਚਣ ਦੀ ਲੋੜ ਨਹੀਂ, ਕੋਈ ਬਾਰਾਂ ਸੌ ਖਰਚਣ ਦੀ ਲੋੜ ਨਹੀਂ। ਕਿੰਨਾ ਸੋਹਣਾ design, Naira cut, readymade suit, ਆ ਦੇਖੋ ਬਾਟਮ ਦੇ ਪਹੁੰਚਿਆਂ ਦੇ ਕੰਮ, ਇਹ ਹਜ਼ਾਰ ਵਾਲਾ ਪੀਸ ਤੁਹਾਨੂੰ ਅਸੀਂ ਢਾਈ ਸੌ ਰੁਪਏ 'ਚ ਦੇਣਾ। ਇਹਦੇ ਵਿੱਚ ਰੰਗ ਬਹੁਤ ਤੁਹਾਨੂੰ ਮਿਲ ਜਾਣੇ ਆ, ਇਹਦੇ ਵਿੱਚ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣੇ ਆ। ਸੋ ਢਾਈ ਢਾਈ ਸੌ ਦੇ ਵਿੱਚ ਰੈਡੀਮੇਡ ਟੈਰਾ ਕੱਟ ਸੂਟ, ਦੋ ਦੋ ਸੌ ਰੁਪਏ 'ਚ ਕਾਟਨ ਦੇ ਰੈਡੀਮੇਡ ਸੂਟ ਦੇ ਰਹੇ ਆ। ਛੇਤੀ ਆ ਜਾਓ ਬਾਘਾ ਪੁਰਾਣਾ ਮੋਗਾ ਰੋਡ, Matu Shree Dastar ਦੇ ਸਟੋਰ ਤੇ। ਨੰਬਰ ਸਕਰੀਨ ਤੇ ਆ। ਕੈਮਰਾਮੈਨ ਸੁਖਨੰਦਨ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.